ਹਾਂਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦਾ ਵਧੀਆ ਹੋਊਗੇ। ਤੇ ਅੱਜ ਆਪਾਂ ਟੂਰ ਕੱਢਣ ਚੱਲੇ ਹਾਂ ਛੋਟਾ ਜਿਹਾ। ਸੰਡੇ ਦਾ ਦਿਨ ਹੀ, ਸ਼ਾਮ ਨੂੰ ਮੈਂ ਕਿਹਾ ਰਾਈਡ ਕਰ ਲਈਏ। ਮੋਟਰਸਾਈਕਲ ਨੂੰ ਖੜੇ ਨੂੰ ਅੱਜ ਦਸ ਪੰਦਰਾਂ ਦਿਨ ਹੋ ਗਏ ਸੀ। ਇਹਦੀ ਵੀ ਬੈਟਰੀ ਸੋ ਜਾਂਦੀ ਹੈ ਖੜੇ ਦੀ, ਕਿਉਂਕਿ ਇਹਦੇ ਵਿੱਚ ਸੈਂਸਰ ਜਿਹਾ ਜਗਦਾ ਰਹਿੰਦਾ ਬਿਨਾਂ ਚਾਬੀ ਤੋਂ ਵੀ, ਚਾਬੀ ਲਾਏ ਤੋਂ ਬਿਨਾਂ ਵੀ। ਇਸ ਕਰਕੇ ਇਹਨੂੰ ਸਟਾਰਟ ਕਰਨਾ ਹੀ ਪੈਂਦਾ ਤੇ ਇਹਦਾ ਵੀ ਗੇੜਾ ਸ਼ੇੜਾ ਕਢਾ ਲਿਆਉਂਦੇ ਆ। ਤੇ ਆਪਾਂ ਚੱਲੇ ਆ Hussainiwala border, ਤੇ ਇੱਥੋਂ ਹੈਗਾ ਪੰਜਾਹ ਸੱਠ ਕਿਲੋਮੀਟਰ ਹੈਗਾ ਤੇ ਲੇਟ ਹੋ ਗਏ ਆ ਥੋੜਾ ਜਿਹਾ। ਮੁੰਡਿਆਂ ਨੂੰ ਟਾਈਮ ਦਿੱਤਾ ਸੀ ਤਿੰਨ ਵਜੇ ਦਾ, ਸਾਢੇ ਤਿੰਨ ਹੋ ਗਏ ਆ। ਤੇ ਦੇਖਦੇ ਹਾਂ, ਹਾਲੇ ਵੀ ਮੈਨੂੰ ਲੱਗਦਾ ਥੋੜਾ ਜਿਹਾ ਟਾਈਮ ਲਾਉਣਗੇ। ਸ਼ੁਕਰ ਆ ਫਾਟਕ ਵੀ ਖੁੱਲੇ ਮਿਲੇ ਸਾਨੂੰ। ਸਭ ਤੋਂ ਜ਼ਿਆਦਾ ਇਹਦੀ ਟੈਨਸ਼ਨ ਹੁੰਦੀ ਹੈ ਕਿ ਲੇਟ ਹੁੰਦੇ ਹੋਈਏ ਤੇ ਅੱਗੇ ਅੱਗੇ ਬੰਦ ਹੁੰਦੇ ਆ। ਅਪਡੇਟ ਮਿੱਤਰੋ ਹੁਣ ਇਹ ਆ ਕਿ ਮੁੰਡੇ ਨੇ ਟਾਈਮ ਦਿੱਤਾ ਸੀ ਸਾਨੂੰ ਸਾਢੇ ਤਿੰਨ ਦਾ, ਅਸੀਂ ਉਹਨੂੰ ਪਹਿਲਾਂ ਤਿੰਨ ਦਾ ਦਿੱਤਾ ਸੀ। ਬਾਅਦ ਚ ਉਹਨੇ ਕਿਹਾ ਕਿ ਸਾਢੇ ਤਿੰਨ ਅਸੀਂ ਮੈਂ ਰਿਸ਼ਤੇਦਾਰੀ 'ਚ ਗਿਆ, ਤੇ ਹੁਣ ਸਾਢੇ ਤਿੰਨ ਤੋਂ ਵੀ ਕਹਿੰਦਾ ਯਾਰ ਪੰਦਰਾਂ ਵੀਹ ਮਿੰਟ ਰੁਕ ਜਾਓ। ਤੇ ਦੇਖਦੇ ਆ ਕਿਹੜੇ ਟਾਈਮ ਪਹੁੰਚਦਾ ਉਹ। ਆ ਵੇ, ਅਸੀਂ ਤੇ ਖੜੇ ਆ ਤਿਆਰ ਦੋਵੇਂ ਜਾਣੇ। ਤੇ ਆਹ ਬੰਦੇ ਨੇ ਇੱਕ ਘੰਟਾ ਲੇਟ ਕਰਾਤਾ ਸਾਨੂੰ, ਇਹਦੇ ਕਰਕੇ ਲੇਟ ਹੋਏ ਆ। ਆਉਂਦਾ ਹੈ ਆ ਧੁੱਪ ਕੋਈ ਏਡੀ ਕਿਹੜੀ ਹੈਗੀ ਆ?
ਬਚਾਤਾ। ਧੁੱਪੇ ਧੁੱਪੇ ਜਾਣਾ ਸੀਗਾ। ਧੁੱਪ ਤੋਂ ਬਚਾਤਾ ਤੁਹਾਨੂੰ, ਵਧੀਆ ਰਹਿ ਗਏ ਤੁਸੀਂ, ਬਚ ਗਏ।
ਅੱਛਾ, ਇਹ ਆ ਵੇ ਬਹਾਨਾ ਵੇ।
ਚਲੋ।
ਆਓ ਜਾਣਦੇ ਹਾਂ Hussainiwala ਪਿੰਡ ਬਾਰੇ। Hussainiwala ਫਿਰੋਜ਼ਪੁਰ ਜ਼ਿਲ੍ਹੇ ਦਾ ਛੋਟਾ ਜਿਹਾ ਪਿੰਡ ਆ। ਇਸ ਪਿੰਡ 'ਚ ਸ਼ਹੀਦ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਜੀ ਦਾ ਸੰਸਕਾਰ ਕੀਤਾ ਗਿਆ। ਉਹਨਾਂ ਦੀ ਯਾਦ ਵਿੱਚ ਇੱਥੇ ਸਮਾਰਕ ਵੀ ਬਣਾਇਆ ਗਿਆ। ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਇਹ ਪਿੰਡ ਪਾਕਿਸਤਾਨ ਦੇ ਹਿੱਸੇ ਆਇਆ ਸੀ ਤੇ ਉੱਨੀ ਸੌ ਸੱਠ ਵਿੱਚ ਭਾਰਤ ਸਰਕਾਰ ਨੇ ਪਾਕਿਸਤਾਨ ਨੂੰ ਬਾਰਾਂ ਪਿੰਡ ਦੇ ਕੇ ਇਹਨੂੰ ਆਪਣੇ ਨਾਲ ਮਿਲਾਇਆ। ਇਸ ਪਿੰਡ ਇਹ ਸਤਲੁਜ ਦਰਿਆ ਦੇ ਕੰਢੇ ਤੇ ਆ ਤੇ ਉੱਨੀ ਸੌ ਇਕਹੱਤਰ ਦੀ ਜੰਗ ਵੇਲੇ ਇਸ ਪਿੰਡ ਨੂੰ ਕਾਫੀ ਨੁਕਸਾਨ ਹੋਇਆ। ਇਹਨੂੰ ਕੀ ਸਾਰੇ ਜਿੰਨੇ ਵੀ ਸਰਹੱਦਾਂ ਤੇ ਪਿੰਡ ਵੱਸਦੇ ਆ, ਸਾਰਿਆਂ ਨੇ ਇਹ ਜੰਗ ਵਿੱਚ ਬਹੁਤ ਕੁਝ ਗਵਾਇਆ।
The star falls into the sky. The summer was alive, going to the end of time. I can see the daylight, eyes were perfectly. Is it really the end? Just like a stranger, so far away from me.
You said you're running for me, but I managed for our story. Baby, don't be sorry for me, 'cause it's just a perfect story. You said you're running for me, but I managed for our story. Baby, don't be sorry for me, 'cause it's just a perfect story.
ਹਾਂਜੀ, ਕਿੱਧਰ ਹੋ ਗਏ ਆ?
ਉਹ ਇੱਕ ਸਮਾਨ ਦੀ ਡਿਲੀਵਰੀ ਕਰਨੀ ਆ। ਕਿਰਤੀ ਆਰਗੈਨਿਕ ਫਾਰਮ ਦੀ।
ਉਹ ਕਿਹੜਾ ਓਏ?
ਉਹਨੇ ਵੇਖ ਕੇ ਕੀਤੀ ਉਹਨੇ।
ਆ ਲੈਣੀ ਆ ਵੀਡੀਓ।
ਉਹ ਦੱਸਣ ਵਾਲੀ ਚੀਜ਼ ਨਹੀਂ ਪਾਉ ਕਾਹ ਯਾਰ।
ਯਾਰ, ਦੱਸ ਦੋ ਕੋਈ ਗੱਲ ਹੈ ਓਏ।
ਉਹ ਭਰਾਵਾ, ਮੇਰੇ ਭੂੰਡ ਲੜ ਗਿਆ ਇਧਰ, ਮੈਂ ਦੱਸਦਾ।
ਹਾਂ, ਆ ਚੱਲਦੇ ਮੁੜਦਾ ਚ ਭੂੰਡ ਲੜ ਗਿਆ ਮੁੰਡੇ ਦੇ, ਕਹਿੰਦੇ ਆ।
ਭੂੰਡ ਲੜਾਤਾ ਯਾਰ ਤੂੰ।
ਜੈਸਰੀ ਨਹੀਂ ਬਾਈ, ਇੱਥੇ ਆ ਕਾਰ ਨਹੀਂ ਭੂੰਡ ਲੜਦਾ ਵੇ। ਜਿਹੜੀ ਤੁਹਾਨੂੰ ਸਾਹਮਣੇ ਟ੍ਰੇਨ ਦੀ ਪਟੜੀ ਦਿਖ ਰਹੀ ਆ, ਕਿਸੇ ਟਾਈਮ ਤੇ ਫਿਰੋਜ਼ਪੁਰ ਤੋਂ ਲਾਹੌਰ ਨੂੰ ਸਿੱਧੀ ਟ੍ਰੇਨ ਜਾਂਦੀ ਸੀ ਤੇ ਵਪਾਰ ਵੀ ਕਾਫੀ ਹੁੰਦਾ ਸੀ ਤੇ ਉੱਨੀ ਸੌ ਸੱਤਰ ਤੱਕ ਇਹ 'ਤੇ ਫੁੱਲ ਵਪਾਰ ਹੋਇਆ ਤੇ ਉੱਨੀ ਸੌ ਇਕਹੱਤਰ ਦੀ ਜੰਗ 'ਚ ਇਹ ਬੰਦ ਕਰ ਦਿੱਤਾ ਗਿਆ। ਸਾਹਮਣੇ ਤੁਹਾਨੂੰ ਪੁਲ ਵੀ ਦਿਖ ਰਿਹਾ ਹੋਊਗਾ, ਉਹ ਦੂਰ ਧਿਆਨ ਨਾਲ ਦੇਖੋ ਤੇ ਇਹ ਭੀੜ ਵੇਖੋ ਕਿੰਨੀ ਆ, ਫੁੱਲ ਭੀੜ ਆ ਇੱਥੇ। ਇੱਧਰ ਗੱਡੀਆਂ ਆਹ ਕਿੱਦਾਂ ਕੱਢੇ ਸੋਨੇ, ਗੱਡੀਆਂ ਨਿਕਲਣ ਦੇਣ ਦੇ ਆ ਯਾਰ। ਆਹ ਕਿੱਦਾਂ ਨਿਕਲੀ ਜਾਂਦੀਆਂ ਗੱਡੀਆਂ?
ਇਹਨਾਂ ਟਿਕਟਾਂ ਲਈਆਂ ਹੋਈਆਂ ਪਹਿਲਾਂ।
ਪਹਿਲਾਂ ਹੀ?
ਪਹਿਲਾਂ ਲਈਆਂ ਹੋਈਆਂ।
ਤੇ ਆਪਾਂ ਵੀ ਪਹਿਲਾਂ ਕਿੱਥੋਂ ਕੁ ਹੁੰਦੀਆਂ?
ਇਹ ਆ ਫੌਜੀਆਂ ਨੂੰ ਪੁੱਛੋ, ਸਾਨੂੰ ਕੋਈ ਨਹੀਂ ਪਤਾ।
ਤੁਹਾਨੂੰ ਨਹੀਂ ਪਤਾ?
ਪਹਿਲਾਂ ਲੈ ਜਾਂਦਾ ਹੁੰਦਾ।
ਠੀਕ ਆ। ਆਹ ਇੱਕ ਸਟੈਪ ਤੇ ਟੱਪ ਗਿਆ, ਹੁਣ ਅਗਲਾ ਫੇਰ ਵੇਖਦੇ ਟੱਪਦਾ ਕਿ ਨਹੀਂ।
ਕਿਉਂ, ਮੈਂ ਅੱਤਵਾਦੀ ਹਾਂ ਜਿਹੜਾ ਮੈਨੂੰ ਟੱਪਣ ਨਹੀਂ ਦੇਣਾ ਉਹਨਾਂ ਨੇ?
ਚਲੋ, ਆਹ ਕਹਿੰਦੇ ਆਪਣਾ ਚੜਦਾ ਪੰਜਾਬ ਤੇ ਉਧਰ ਲਹਿੰਦਾ ਪੰਜਾਬ ਆ, ਹੈ ਦੋਵੇਂ ਇਕੱਠੇ ਹੀ ਆਪਾਂ ਤੇ, ਪਰ ਸਿਆਸਤਾਂ ਨੇ ਅੱਡ ਕਰਤਾ ਆਪਾਂ ਨੂੰ।
ਪਿਆਰ ਬਹੁਤ ਆ ਸਾਡਾ।
ਪਿਆਰ ਬਹੁਤ ਆ ਤੇ ਥੋੜੀ ਵਾਟ ਰਹਿ ਗਈ ਆ, ਦਿਖਾਉਨੇ ਤੁਹਾਨੂੰ ਆਪਣਾ ਲਹਿੰਦਾ ਪੰਜਾਬ।
ਪਹਿਲੀ ਵਾਰ ਆਇਆ।
ਆਹ ਲੋ ਜੀ, ਪੰਜਾਬ ਇਹ ਆ ਇੰਡੀਆ ਦਾ ਝੰਡਾ ਤੇ ਉਹ ਉਧਰ ਜ਼ੂਮ ਕਰਕੇ ਵਿਖਾਉਣਾ, ਪਤਾ ਨਹੀਂ ਦਿਖਦਾ ਤੁਹਾਨੂੰ, ਵੈਸੇ ਦਿਖਦਾ ਹੀ ਆ। ਤੇ ਇਹ ਆ ਪਾਕਿਸਤਾਨ ਦਾ। ਤੇ ਇੱਧਰ ਚੋਬਰ ਕਹਿੰਦੇ ਪੱਟੋ ਜਾਂਦੇ ਪੈਰਾਂ ਨੂੰ।
ਤੁਰੇ ਜਾਂਦੇ ਇੱਕ ਦੂਜੇ ਨਾਲ ਕੰਧੇ ਨਾਲ ਕੰਧਾ ਰਲਾ ਕੇ। ਓਏ, ਕੰਧੇ ਨਾਲ ਕੰਧਾ ਰਲਾ ਕੇ ਇੰਡੀਆ ਇੰਡੀਆ ਜਾ ਕੇ ਨਾ, ਉਹ ਇੰਡੀਆ ਜਾ ਕੇ ਕਹਿੰਦਾ ਆ ਗਏ ਨਾ Border ਤੇ, ਤੇ ਉਹ ਜਿਹੀਆਂ ਹੀ ਗੱਲਾਂ ਆਉਣ ਦੀਆਂ। ਵੈਸੇ ਆ ਸੋਹਣਾ ਬਣਾਇਆ ਇੰਡੀਆ ਵਾਲਿਆਂ ਨੇ ਨਾ, ਉਹ ਜੇ ਕਿੰਦੇ
ਇਹ ਹੁਣ ਬਣਾ ਲਿਆ ਵਾ ਅੱਗੇ ਤਾਂ ਉਧਰ ਹੀ ਸੀ ਐਂਟਰੀ।
ਬਹੁਤ। ਹਾਂ ਨਹੀਂ, ਬਹੁਤ ਸੋਹਣਾ ਬਣਾਇਆ ਯਾਰ ਇਹਨਾਂ ਨੇ। ਐਸ ਗੱਲਾਂ ਤੇ ਨਜ਼ਾਰੇ ਬੰਨੇ ਪਏ ਆ। ਵੇਖੋ, ਥੱਲੇ ਟਾਇਲਾਂ ਟੂਲਾਂ ਚੰਗੀਆਂ ਲਾਈਆਂ।
ਜੀ ਬਾਈ ਅੱਜ ਹੁਣ
ਆ ਲਓ ਜੀ, welcome ਕਰਦੇ ਆ ਆਪਣਾ। ਨਹੀਂ, ਟਾਈਮ ਨਾਲ ਆਇਆ ਬੰਦਾ।
ਆਪਾਂ ਸਾਰੀਆਂ ਵੀਡੀਓ ਡਿਲੀਟ ਕਰ ਦੇਣੀਆਂ ਇਹਦੀਆਂ।
ਨਹੀਂ ਬੰਦਾ ਯਾਰ ਟਾਈਮ ਨਾਲ ਆਇਆ ਸਾਨੂੰ ਯਾਰ।
ਹੁਣ ਤਾਂ ਆਪਣਾ ਹੀ ਆ।
ਆਏ ਨਹੀਂ,
ਧੁੱਪੇ ਮਰਨਾ ਹੀ ਤੁਸੀਂ ਗਰਮੀ ਚ ਆਉਣ ਦੇ, ਮੌਸਮ ਸੁਹਾਵਣਾ ਹੋ ਚੱਲਿਆ।
ਤੇ ਜਿਹੜਾ ਅਸੀਂ ਸਲੀਪਿੰਗ ਬੈਗ ਵੇਖਣਾ ਸੀ ਫਿਰੋਜ਼ਪੁਰ ਕੈਂਟ 'ਚ, ਇੱਕ ਗੇੜਾ ਸਾਨੂੰ ਫੇਰ ਲਾਉਣਾ ਪੈਣਾ।
ਹੁਣ ਇੱਕ ਇੱਕ ਗੇੜਾ ਫੇਰ ਲਾਉਣਾ ਪੈਣਾ, ਇੱਕ ਬਲੌਗ ਫੇਰ ਬਣਾਉਣਾ ਪੈਣਾ, ਇੱਕ ਬਲੌਗ ਫੇਰ ਬਣੂਗਾ। ਵਧੀਆ ਹੋਣਾ, ਤੇਰੇ ਵਿਊ ਵਧਣਗੇ।
ਹਾਂ, ਵਿਊ ਨੂੰ ਕੀ ਕਰੀਏ, ਵਿਊ ਦੇ ਦਰਸ਼ਕ ਦਰਸ਼ਕ ਸਾਨੂੰ ਸਬਸਕ੍ਰਾਈਬ ਕਰਨ। ਨਹੀਂ, ਸੋਹਣਾ ਬਣਿਆ ਬਈ, ਹਨਾ ਓਏ।
ਸਾਰੇ ਲੱਗੇ ਆ
ਆ ਕੀ ਲਿਖਿਆ ਵਾ? ਵਦਬਾ ਹਾਲ।
ਪਾਕਿਸਤਾਨ।
ਆ ਕਹਿੰਦੇ ਮਿੱਤਰੋ ਨਕਸ਼ਾ ਇੱਥੋਂ ਦਾ ਤੇ ਆ ਪਾਕਿਸਤਾਨ ਦਾ।
ਹਾਂ, ਆਪਣਾ ਏਰੀਆ
ਇੰਨਾ ਕੁ Border ਤੋਂ ਬਾਅਦ ਇੱਥੇ ਪਾਕਿਸਤਾਨ ਆ।
ਸਾਰਾ ਖੜਾ।
ਤੇ ਆ ਤੋਪ ਬਣਾਈ ਆ, ਕੀ ਆ?
Rocket launcher, rocket launcher, mortar.
rocket launcher, ਠੀਕ।
ਉਹ
ਅੱਛਾ, ਉਧਰ ਪੜਨਾ ਹੁੰਦਾ, ਇਹ ਪੜਿਆ ਨਹੀਂ ਵੀਰ ਅਸੀਂ। ਆ ਪਿਸਤੌਲ ਆ ਸ਼ਹੀਦ ਆਜਮ ਭਗਤ ਸਿੰਘ ਦੀ। ਆ ਲੋ ਜੀ ਆਪਣੇ Border ਦਾ ਨਕਸ਼ਾ, ਇੱਧਰ ਪੰਜਾਬ ਆ ਤੇ ਇੱਧਰ ਪਾਕਿਸਤਾਨ ਆ।
ਪਾਉ ਆ ਕੀ ਲਿਖਿਆ
ਕੀ ਰਹਿਣ ਦੇ।
ਸਿਖਾਈ ਥੋੜਾ ਜਿਹਾ।
ਆ ਪਿਸਤੌਲਾਂ ਪਸਤਾਲਾਂ ਰੱਖੀਆਂ ਸਾਰੀਆਂ। ਆ ਸੰਤਾਲੀ ਤੇ ਆ ਬੱਤੀ ਬੋਰ ਰਿਵਾਲਵਰ।
ਆਟੋ ਤੇ ਸੈਮੀ ਆਟੋ ਚ ਕੀ ਫਰਕ ਹੁੰਦਾ ਬਈ?
ਆ ਕੀ ਹੈ ਬਈ?
ਆਪਣਾ ਹੀ
ਰਿਫਲ ਬਾਈ ਰਾਈਫਲ। ਇਹਦੇ ਮਿਊਜ਼ਿਕ ਹੀ ਲਾ ਦਾਂਗੇ ਆਪਾਂ ਇੱਥੇ ਤੇ।
ਝੰਡੇ ਜੀ ਕੋਲ।
ਉਹ ਇੱਧਰ ਆ ਜਾ।
ਗੰਡਾ ਸਿੰਘ ਕਾਹਦੇ ਲਈ ਹੈਗਾ?
ਆਵੇ ਚੱਲਦਾ ਹੀ ਨਹੀਂ, ਪ੍ਰੋਸੀਜਰ ਹੀ ਨਹੀਂ ਚੱਲਦਾ।
ਆ ਲੈ ਵੀ ਮਿੱਤਰੋ, ਆ ਪਾਕਿਸਤਾਨ ਆ, ਆ ਕੰਧ ਦਾ ਇੱਕ ਰੋਲਾ ਬਸ। ਇਧਰ ਆਪਣਾ ਲਹਿੰਦਾ ਪੰਜਾਬ ਆ। ਆ ਲਓ, ਦੇਖਦਾ ਘਾਟ ਮਾੜਾ ਮਾੜਾ। ਪਰੇਡ ਹੋ ਗਈ ਖਤਮ, ਇੱਧਰ ਹੋ ਗਈ ਵਾਪਸੀ। ਇੱਕ ਤੁਰੇ ਆਉਂਦੇ ਲੋਕ। ਕਿੱਦਾਂ ਰਹੀ ਪਰੇਡ ਯਾਰ?
ਬਹੁਤ ਵਧੀਆ ਯਾਰ। ਸੁਣਨਾ ਹੀ ਕਹਿੰਦਾ।
ਨਹੀਂ, ਪਰੇਡ ਕਿੱਦਾਂ ਰਹੀ?
ਪਰੇਡ ਬਹੁਤ ਵਧੀਆ, ਤੂੰ ਸੁਣਨਾ ਕੀ ਕਹਿੰਦਾ? ਪਤਾ ਲੱਗੀ ਹੈ ਨਾ।
ਹਾਂ, ਲਓ ਮਿੱਤਰੋ, ਟਾਈਮ ਹੋ ਗਿਆ ਸਵਾ ਛੇ ਤੇ ਮੇਰੇ ਹਿਸਾਬ ਨਾਲ ਕੈਂਟ ਹਾਲੇ ਖੁੱਲਾ ਹੋਊਗਾ।
ਸਾਡੀ ਫੋਟੋ ਖਿੱਚ ਇੱਥੇ ਆ ਇੱਕ ਪਾਉ ਪਾਉ ਆਪਾਂ ਫੋਟੋ ਖਿਚਾਈਏ ਯਾਰ।
ਆਪਾਂ ਸਲੀਪਿੰਗ ਬੈਗ ਲੈਣੇ ਆ ਕਿਉਂਕਿ ਟੂਰ ਅਗਲੇ ਦੀ ਤਿਆਰੀ ਕਰਨੀ ਆ ਤੇ ਉਹਲੀ ਸਲੀਪਿੰਗ ਬੈਗ ਨਹੀਂ ਹੈਗੇ ਆਪਣੇ ਕੋਲ। ਇੱਕ ਟੈਂਟ ਵੀ ਇੱਕ ਸ਼ਾਇਦ ਵੇਖਾਂਗੇ ਤੇ ਜੇ ਕੈਂਟ ਖੁੱਲਾ ਆ ਤੇ ਕੈਂਟ ਖੁੱਲਾ ਨਾ ਓਏ।
ਕੈਂਟ ਫੋਟੋ ਖਿੱਚਦੇ ਇੱਕ ਸਾਡੀ।
ਲੈ ਫੋਟੋ ਵੀ ਖਿੱਚ ਦੇਣਾ ਤੂੰ ਪਹਿਲੇ।
ਆ ਲੈਟ ਦਾ
ਬੰਦ ਨਹੀਂ ਹੁੰਦਾ ਨਾ, ਗੱਲ ਆਈ ਬਸ।
ਉਹ ਵੀ ਸਪੈਸ਼ਲ ਆਰਡਰ ਤੇ ਬਣਵਾਇਆ ਕਹਿੰਦੇ।
ਇਹ ਆਰਡਰ ਤੇ ਵੀ ਤਿਆਰ ਕਰ ਦਿੰਦੇ। ਨਹੀਂ, ਤੰਗ ਨਾ ਹੋ ਜਾਣਾ।
ਆ ਜਾ ਆ ਜਾ, ਬਹੁਤ ਪਿਆ। ਆ ਗਿਆ।
ਨਹੀਂ, ਕਿੱਲੇ ਅੜ ਜਾਣੇ।
ਨਹੀਂ ਨਹੀਂ, ਆ ਗਿਆ।
ਸਿਰ ਹੈਗਾ ਭਾਈ।
ਸਿਰ ਵੀ ਆ ਲੈ।
ਯਾਰ ਬੰਦ ਤੇ ਕਰ, ਬੰਦ ਕਰੀ।
ਬੰਦ ਕਰੀ।
ਨਹੀਂ ਯਾਰ,
ਓਏ ਇੰਨਾ ਕੁ ਤਾਂ ਹੁੰਦਾ ਹੀ ਆ ਹੁਣ ਤੂੰ ਤਾਂ।
ਇੰਨਾ ਤਾਂ ਹੋਣਾ ਤੁਸੀਂ ਫਿਰ।
ਹੈਲੋ।
ਕਰੀ ਬੰਦ ਤੇ ਕਰ।
ਵਧੀਆ। ਉਹ ਖਾ ਘੱਟ ਲਿਆ ਕਰੋ। ਫਿਰੋਜ਼ਪੁਰ ਆ।
ਆਪ
ਨਹੀਂ, ਕਿਵੇਂ ਸੀ?
ਨਹੀਂ ਹੁੰਦਾ ਨਾ। ਮੁੰਡੇ ਕਹਿੰਦੇ ਕੋ ਖਾ ਪੀ ਲਈਏ, ਇਹ ਕਾਫੀ ਸ਼ਾਪ 'ਚ ਵੜ ਗਏ ਆ। ਤੇ ਲਓ ਜੀ, ਹੁਣ ਖਾ ਪੀ ਕੇ ਹੋ ਗਏ ਵਿਹਲੇ ਆ ਤੇ ਹੁਣ ਚੱਲਦੇ ਆ ਘਰ ਵਾਪਸੀ ਆ। ਤੇ ਚਲੀਏ।
ਵਧੀਆ ਸੀ ਹਨਾ ਕਾਫੀ ਕਲਚਰ।
ਹਾਂ, ਬਹੁਤ ਵਧੀਆ ਬਣਿਆ ਸੀ।
ਚਲੋ
ਚਲੋ ਫਿਰ ਚੱਲੋ। ਚਲੋ ਧੰਨਵਾਦ ਜੀ, ਉਮੀਦ ਕਰਦਾ ਤੁਹਾਨੂੰ ਇਹ ਵਲੋਗ ਵਧੀਆ ਲੱਗਾ ਹੋਊਗਾ ਤੇ ਆਪਣੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਚਲੋ ਫਿਰ।